ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ Bhupinder Singh Bhaikhel. ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਪਤਾ ਲੱਗਿਆ ਹੈ ਕਿ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ 26 ਜੂਨ 2025 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਪਟੀਸ਼ਨ ਦਾਇਰ ਕੀਤੀ ਹੈ ਕਿ ਉਹਨਾਂ ਨੂੰ ਡਰ ਹੈ ਕਿ ਹੁਣ ਉਹਨਾਂ ਨੂੰ ਮੁੱਖ ਗ੍ਰੰਥੀ ਦੇ ਅਹੁਦੇ ਤੋਂ ਵੀ ਲਾਹ ਦਿੱਤਾ ਜਾਵੇਗਾ ਅਤੇ ਇਹ ਕਾਰਵਾਈ ਉਹਨਾਂ ਨੂੰ ਆਪਣਾ ਪੱਖ ਪੇਸ਼ ਕਰਨ ਦਾ ਮੌਕਾ ਦਿੱਤੇ ਬਗੈਰ ਕੀਤੀ ਜਾਵੇਗੀ, ਜੋ ਕਿ ਨਾ ਸਿਰਫ ਨਿਯਮਾਂ ਦੇ ਵਿਰੁੱਧ ਹੋਵੇਗੀ, ਸਗੋਂ ਗੁਰਮਤਿ ਮਰਿਆਦਾ ਅਤੇ ਕੁਦਰਤੀ ਨਿਆਂ ਦੇ ਸਿਧਾਂਤਾਂ ਦੇ ਉਲਟ ਵੀ ਹੋਵੇਗੀ। ਇਹ ਉਹਨਾਂ ਨੇ ਆਪਣੀ ਅਪੀਲ ਵਿੱਚ ਕਿਹਾ ਹੈ। ਉਹਨਾਂ ਕੋਰਟ ਤੋਂ ਆਪਣੀ ਨੌਕਰੀ ਬਚਾਉਣ ਦੀ ਅਪੀਲ ਕਰਦਿਆਂ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਸਕੱਤਰ ਅਤੇ ਮੈਨੇਜਰ ਨੂੰ ਉਹਨਾਂ ਵਿਰੁੱਧ ਕਿਸੇ ਤਰ੍ਹਾਂ ਦੀ ਅਣਉਚਿਤ ਤੇ ਪੱਖਪਾਤੀ ਕਾਰਵਾਈ ਕਰਨ ਤੋਂ ਰੋਕਿਆ ਜਾਵੇ। ਉਹਨਾਂ ਆਪਣੀ ਅਪੀਲ ਵਿੱਚ ਦੋਸ਼ ਲਗਾਇਆ ਕਿ ਜੇਕਰ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਵਿਰੁੱਧ ਅਜਿਹਾ ਕੋਈ ਕਦਮ ਚੁੱਕਿਆ ਜਾਂਦਾ ਹੈ ਤਾਂ ਇਹ ਦੁਰਭਾਵਨਾਪੂਰਨ ਅਤੇ ਗੈਰ ਕਾਨੂੰਨੀ ਹੋਵੇਗਾ। ਇਸ ਬੇਇਨਸਾਫੀ ਵਾਲੇ ਫੈਸਲੇ ਨਾਲ ਸੰਸਥਾਗਤ ਮਾਣ ਮਰਿਆਦਾ ਨੂੰ ਠੇਸ ਪਹੁੰਚੇਗੀ, ਕਿਉਂਕਿ ਇਸ ਦਾ ਮਕਸਦ ਕੁਝ ਪ੍ਰਭਾਵਸ਼ਾਲੀ ਵਿਅਕਤੀਆਂ ਨੂੰ ਖੁਸ਼ ਕਰਨਾ ਹੋਵੇਗਾ, ਜੋ 2 ਦਸੰਬਰ 2024 ਵਿੱਚ ਉਹਨਾਂ ਵੱਲੋਂ ਲਏ ਗਏ ਇੱਕ ਮਹੱਤਵਪੂਰਨ ਫੈਸਲੇ ਤੋਂ ਅਸੰਤੁਸ਼ਟ ਹਨ। ਇਸ ਮਸਲੇ ਦੀ ਸੁਣਵਾਈ ਹਾਈ ਕੋਰਟ ਵਿੱਚ 1 ਜੁਲਾਈ 2025 ਨੂੰ ਹੋਣੀ ਹੈ, ਜਿਸ ਵਿੱਚ ਅਦਾਲਤ ਦੇਖੇਗੀ ਕਿ ਕੀ ਵਾਕਈ ਗਿਆਨੀ ਰਘਬੀਰ ਸਿੰਘ ਵੱਲੋਂ ਪ੍ਰਗਟਾਏ ਗਏ ਖਦਸ਼ੇ ਨੂੰ ਗੰਭੀਰਤਾ ਨਾਲ ਲਿਆ ਜਾਣਾ ਚਾਹੀਦਾ ਹੈ, ਕੀ ਸ਼੍ਰੋਮਣੀ ਕਮੇਟੀ ਵੱਲੋਂ ਸੰਭਾਵਿਤ ਕਾਰਵਾਈ ਜਾਇਜ਼ ਹੋਵੇਗੀ, ਕੀ ਕਾਨੂੰਨ ਉਹਨਾਂ ਨੂੰ ਮਦਦ ਪ੍ਰਦਾਨ ਕਰ ਸਕਦਾ ਹੈ। ਇਹ ਤਾਂ ਹੈ ਖਬਰ, ਲੇਕਿਨ ਇਸਨੇ ਪੰਥਕ ਹਲਕਿਆਂ ਵਿੱਚ ਤਰਥੱਲੀ ਮਚਾ ਦਿੱਤੀ ਹੈ ਅਤੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਹਨ। ਇੱਕ ਪੱਖ ਤਾਂ ਇਹ ਹੈ ਕਿ ਗਿਆਨੀ ਰਘਬੀਰ ਸਿੰਘ ਨੂੰ ਬੀਤੀ 7 ਮਾਰਚ 2025 ਨੂੰ ਬਿਨਾਂ ਕਾਰਨ ਦੱਸੇ, ਬਿਨਾਂ ਕਿਸੇ ਦੋਸ਼ ਸਾਬਤ ਕੀਤੇ, ਬਿਨਾਂ ਆਪਣਾ ਪੱਖ ਰੱਖਣ ਦਾ ਮੌਕਾ ਦਿੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਤਿਕਾਰਯੋਗ ਪਦਵੀ ਤੋਂ ਲਾਹ ਦਿੱਤਾ ਗਿਆ ਸੀ। ਅਜਿਹੇ ਵਿੱਚ ਜੇ ਅੱਜ ਗਿਆਨੀ ਰਘਬੀਰ ਸਿੰਘ ਨੂੰ ਮੁੱਖ ਗ੍ਰੰਥੀ ਦੇ ਅਹੁਦੇ ਤੋਂ ਵੀ ਲਾਹੇ ਜਾਣ ਦਾ ਖਦਸ਼ਾ ਖੜਾ ਹੋ ਜਾਏ ਤਾਂ ਉਹ ਆਪਣੇ ਬਚਾਅ ਲਈ ਕਿਹੜਾ ਰਾਹ ਅਖਤਿਆਰ ਕਰਨ? ਉਹਨਾਂ ਕੋਲ ਕੀ ਆਪਸ਼ਨਸ ਹਨ? ਉਹ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਆ ਕੇ ਜਾਂ ਮੀਡੀਆ ਬੁਲਾ ਕੇ ਪੰਥ ਦੇ ਸਾਹਮਣੇ ਆਪਣੀ ਗੱਲ ਰੱਖ ਸਕਦੇ ਸਨ, ਪਰ ਸਵਾਲ ਪੈਦਾ ਹੁੰਦਾ ਹੈ ਕਿ ਇਸ ਤਰ੍ਹਾਂ ਉਹਨਾਂ ਨੂੰ ਨਿਆਂ ਮਿਲਦਾ? ਸ਼੍ਰੋਮਣੀ ਕਮੇਟੀ ਉਹਨਾਂ ਨੂੰ ਬਖਸ਼ ਦਿੰਦੀ? ਕਿ ਪੰਥ ਉਹਨਾਂ ਦੇ ਬਚਾਅ ਲਈ ਖੜਦਾ? ਜੇ ਖੜ ਵੀ ਜਾਂਦਾ ਤਾਂ ਕੀ ਪੰਥ ਸ਼੍ਰੋਮਣੀ ਕਮੇਟੀ ਤੋਂ ਫੈਸਲਾ ਰੁਕਵਾ ਸਕਦਾ ਸੀ?
ਤਜਰਬਾ ਕੀ ਕਹਿੰਦਾ ਹੈ ਕਿ ਮੌਜੂਦਾ ਸ਼੍ਰੋਮਣੀ ਕਮੇਟੀ ਪੰਥ ਦੀ ਕਿੰਨੀ ਪਰਵਾਹ ਕਰਦੀ ਹੈ, ਇਹ ਸਭ ਨੇ ਦੇਖ ਲਿਆ ਹੈ। 7 ਮਾਰਚ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਹੀ ਸਿੰਘ ਸਾਹਿਬਾਨਾਂ ਦੀ ਬਰਖਾਸਤਗੀ ਦੇ ਸਮੇਂ ਜਦ ਸਾਰੀ ਕੌਮ ਜ਼ਬਰਨ ਲਾਹੇ ਗਏ ਇਹਨਾਂ ਸਿੰਘ ਸਾਹਿਬਾਨਾਂ ਦੇ ਨਾਲ ਖੜੀ ਸੀ ਅਤੇ ਜ਼ਬਰਦਸਤ ਵਿਰੋਧ ਵੀ ਕਰ ਰਹੀ ਸੀ, ਤਾਂ ਵੀ ਸ਼੍ਰੋਮਣੀ ਕਮੇਟੀ ਤੇ ਕਾਬਜ਼ ਧਿਰ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ, ਨਾ ਸੰਗਤਾਂ ਦੇ ਵਿਰੋਧ ਦੀ, ਨਾ ਹੀ ਤਖਤ ਸਾਹਿਬਾਨ ਦੇ ਜਥੇਦਾਰ ਦੀ ਪਦਵੀ ਦੀ। ਨਿਯਮ ਕਾਨੂੰਨ ਤਾਂ ਇੱਕ ਪਾਸੇ, ਕੋਈ ਘਰ ਦੇ ਨੌਕਰ ਨੂੰ ਵੀ ਇਸ ਤਰ੍ਹਾਂ ਨਹੀਂ ਕੱਢਦਾ। ਅਜਿਹੇ ਹਾਲਾਤਾਂ ਵਿੱਚ ਵੀ ਕੌਮ ਸਿਰਫ ਦਰਸ਼ਕ ਬਣ ਕੇ ਰਹਿ ਗਈ ਸੀ। ਸ਼੍ਰੋਮਣੀ ਕਮੇਟੀ ਤੇ ਕਾਬਜ਼ ਧਿਰ ਦੀ ਮਨਮਰਜ਼ੀ ਹੀ ਚੱਲੀ। ਅਜਿਹੇ ਵਿੱਚ ਜੇ ਅੱਜ ਗਿਆਨੀ ਰਘਬੀਰ ਸਿੰਘ ਆਪਣਾ ਖਦਸ਼ਾ ਲੈ ਕੇ ਸੰਗਤ ਦੇ ਸਾਹਮਣੇ ਆਉਂਦੇ ਹਨ, ਤਾਂ ਕੀ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਬਖਸ਼ ਦਿੰਦੀ? ਉਲਟਾ ਨਾਲੋਂ ਨਾਲ ਘਰ ਤੋਰ ਦੇਣਾ ਸੀ। ਅਜਿਹੇ ਵਿੱਚ ਉਹਨਾਂ ਕੋਲ ਦੂਜਾ ਚਾਰਾ ਕੀ ਸੀ ਕਿ ਕਾਨੂੰਨ ਨਾਲ ਸ਼੍ਰੋਮਣੀ ਕਮੇਟੀ ਦੇ ਹੱਥ ਬੰਨ੍ਹ ਦੇਣ, ਜੋ ਉਹਨਾਂ ਕੀਤਾ, ਕਿਸੇ ਦੇ ਸਲਾਹ ਨਾਲ ਜਾਂ ਆਪਣੀ ਮਰਜ਼ੀ ਨਾਲ। ਇਹ ਦਲੀਲ ਹੈ ਕਿ ਅਕਾਲੀ ਦਲ ਬਾਦਲ ਅਤੇ ਸ਼੍ਰੋਮਣੀ ਕਮੇਟੀ ਦੀ ਧੱਕੇਸ਼ਾਹੀ ਤੋਂ ਤੰਗ ਆ ਕੇ ਅਤੇ ਪੰਥਕ ਸਹਿਯੋਗ ਤੋਂ ਬੇਆਸ ਹੋ ਜਾਣ ਦੇ ਹਾਲਾਤਾਂ ਕਰਕੇ ਗਿਆਨੀ ਰਘਬੀਰ ਸਿੰਘ ਦੀ ਮਜਬੂਰੀ ਬਣ ਗਈ ਕਿ ਉਹਨਾਂ ਨੂੰ ਅਦਾਲਤ ਦਾ ਦਰਵਾਜ਼ਾ ਖੜਕਾਉਣਾ ਪਿਆ, ਤਾਂ ਜੋ ਉਹਨਾਂ ਦੀ ਨੌਕਰੀ ਬਚੀ ਰਹੇ। ਇਸੇ ਹੀ ਆਧਾਰ ਤੇ ਇਹ ਪੱਖ ਵੀ ਕਿਹਾ ਜਾਂਦਾ ਹੈ ਕਿ ਮਸਲਾ ਗਿਆਨੀ ਰਘਬੀਰ ਸਿੰਘ ਦੇ ਨਿੱਜੀ ਨਿਆਂ ਦਾ ਤਾਂ ਹੈ ਹੀ, ਸ਼੍ਰੋਮਣੀ ਕਮੇਟੀ ਵਰਗੀਆਂ ਸੰਸਥਾਵਾਂ ਦੀ ਪਾਰਦਰਸ਼ਤਾ ਦਾ ਵੀ ਹੈ, ਉਹਨਾਂ ਦੀ ਜਵਾਬਦੇਹੀ ਦਾ ਵੀ ਹੈ। ਖਾਸ ਤੌਰ ਤੇ ਅੱਜ ਜਦ ਸ਼੍ਰੋਮਣੀ ਕਮੇਟੀ ਪਾਰਦਰਸ਼ੀ ਹੋ ਕੇ ਨਹੀਂ ਚੱਲ ਰਹੀ, ਪੰਥ ਪ੍ਰਤੀ ਇਮਾਨਦਾਰ ਨਹੀਂ ਦਿਸ ਰਹੀ, ਸੰਗਤਾਂ ਨੂੰ ਜਵਾਬਦੇਹ ਨਹੀਂ ਬਣ ਰਹੀ, ਉਹ ਨਿਯਮਾਂ ਦੇ ਪਾਲਣ ਦੇ ਬਗੈਰ ਹੀ ਜਥੇਦਾਰ ਕੱਢ ਰਹੀ ਹੈ, ਰੱਖ ਰਹੀ ਹੈ। ਅਜਿਹੇ ਹਾਲਾਤਾਂ ਵਿੱਚ ਮੁਲਾਜ਼ਮਾਂ ਨੂੰ ਅਦਾਲਤਾਂ ਵੱਲ ਕੌਣ ਧੱਕ ਰਿਹਾ ਹੈ? ਇੱਕ ਮੁਲਾਜ਼ਮ ਪਾਸ ਕੀ ਤਰੀਕਾ ਰਹਿ ਜਾਂਦਾ ਹੈ, ਕੀ ਚਾਰਾ ਰਹਿ ਜਾਂਦਾ ਹੈ ਕਿ ਉਹ ਆਪਣੇ ਆਪ ਨੂੰ ਕਿਸੇ ਅਨਿਆਂ ਤੋਂ ਬਚਾਵੇ, ਆਪਣੇ ਮਾਲਕ ਤੇ ਲਗਾਮ ਲਗਵਾਏ? ਕੀ ਅਜਿਹੇ ਵਿੱਚ ਅਦਾਲਤ ਦਾ ਦਰਵਾਜ਼ਾ ਖੜਕਾਉਣਾ, ਕਾਨੂੰਨ ਦੀ ਮਦਦ ਲੈਣੀ ਨਜਾਇਜ਼ ਹੈ? ਇਹ ਸਵਾਲ ਨਜਾਇਜ਼ ਨਹੀਂ ਕਿਹਾ ਜਾ ਸਕਦਾ, ਪਰ ਇਹ ਹੈ ਦੁਨਿਆਵੀ ਪੱਖ। ਦੂਜਾ ਪੱਖ ਹੈ ਪੰਥਕ ਤੇ ਪੰਥਕ ਨੈਤਿਕਤਾ ਦਾ। ਜੋ ਅਹਿਮ ਮੁੱਦਾ ਹੈ, ਉਹ ਇਹ ਕਿ ਕੀ ਗਿਆਨੀ ਰਘਬੀਰ ਸਿੰਘ ਦੀ ਨੌਕਰੀ ਅਹਿਮ ਹੈ ਜਾਂ ਜਿਸ ਅਹੁਦੇ ਤੇ ਉਹ ਬਿਰਾਜਮਾਨ ਸਨ ਅਤੇ ਅੱਜ ਜਿਸ ਅਹੁਦੇ ਤੇ ਉਹ ਬੈਠੇ ਹਨ, ਉਸ ਦਾ ਮਾਣ ਸਨਮਾਨ ਪ੍ਰਮੁੱਖ ਹੈ?
ਉਸ ਦੀ ਰੱਖਿਆ ਕਿਸਨੇ ਕਰਨੀ ਹੈ? ਠੀਕ ਹੈ, ਉਹਨਾਂ ਨੂੰ ਹਟਾਉਣ ਪਿੱਛੇ ਸਿਆਸੀ ਕਾਰਨ ਹਨ, ਵਿਅਕਤੀਗਤ ਕਿਣਾਂ ਵੀ ਹੋਣਗੀਆਂ, ਸਿਆਸੀ ਚਾਲਾਂ ਵੀ ਹੋਣਗੀਆਂ। ਸ਼੍ਰੋਮਣੀ ਕਮੇਟੀ ਅਤੇ ਉਸ ਦੇ ਆਕਾ ਬਾਦਲ ਕੇ ਨੇ ਪੰਥ ਸੰਸਥਾਵਾਂ ਅਤੇ ਤਖਤਾਂ ਦੇ ਮਾਣ ਨੂੰ ਰੋਲਿਆ ਹੈ ਅਤੇ ਰੋਲ ਰਹੇ ਹਨ। ਪਰ ਕੀ ਇਸ ਦੇ ਜਵਾਬ ਵਿੱਚ ਅੱਜ ਜੋ ਗਿਆਨੀ ਰਘਬੀਰ ਸਿੰਘ ਨੇ ਕੀਤਾ ਹੈ, ਕੀ ਉਸ ਨੂੰ ਜਾਇਜ਼ ਠਹਿਰਾ ਦਿੱਤਾ ਜਾਵੇ? ਸ਼੍ਰੀ ਅਕਾਲ ਤਖਤ ਦਾ ਜਥੇਦਾਰ ਰਿਹਾ ਹੋਵੇ ਅਤੇ ਸ਼੍ਰੀ ਦਰਬਾਰ ਸਾਹਿਬ ਦਾ ਵਰਤਮਾਨ ਮੁੱਖ ਗ੍ਰੰਥੀ ਹੋਵੇ, ਉਹ ਦੁਨਿਆਵੀ ਅਦਾਲਤ ਦਾ ਸਹਾਰਾ ਲੈ ਕੇ ਕੀ ਸਾਬਤ ਕਰ ਰਿਹਾ ਹੈ? ਕਿ ਨਾ ਤਾਂ ਉਸ ਨੂੰ ਆਪਣੀ ਪਦਵੀ ਦੀ ਗਰਿਮਾ ਦਾ ਖਿਆਲ ਹੈ ਤੇ ਨਾ ਹੀ ਪੰਥ ਦੀ ਖੁਦ ਮੁਖਤਿਆਰੀ ਦਾ। ਕੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਹਰਿਮੰਦਰ ਸਾਹਿਬ ਦੀ ਮਾਣ ਮਰਿਆਦਾ, Sikh ਸਿਧਾਂਤਾਂ ਅਤੇ ਪੰਥਕ ਪਰੰਪਰਾਵਾਂ ਦਾ ਘਾਣ ਨਹੀਂ? ਕਿਸ ਸਿਧਾਂਤ ਦੀ ਗੱਲ ਉਹ ਕਰ ਰਹੇ ਹਨ? ਕਿਸ ਨਿਆਂ ਦੀ ਗੱਲ ਉਹ ਕਰ ਰਹੇ ਹਨ? ਅਜਿਹੇ ਵਿੱਚ ਕੀ ਗਿਆਨੀ ਰਘਬੀਰ ਸਿੰਘ ਇਸ ਅਹੁਦੇ ਦੇ ਕਾਬਿਲ ਹਨ? ਦੁਨਿਆਵੀ ਅਦਾਲਤ ਤੋਂ ਹੋ ਸਕਦਾ ਹੈ ਕਿ ਉਹ ਕੋਈ ਰਾਹਤ ਲੈ ਲੈਣ, ਨੌਕਰੀ ਵੀ ਬਚਾ ਲੈਣ, ਲੇਕਿਨ ਪੰਥ ਦਾ ਉਹਨਾਂ ਸਭ ਕੁਝ ਗਵਾ ਦਿੱਤਾ ਹੈ ਤੇ ਪੰਥ ਤੋਂ ਉਹਨਾਂ ਆਪਣਾ ਵੀ ਸਭ ਕੁਝ ਗਵਾ ਲਿਆ ਹੈ। ਧੰਨਵਾਦ।